ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਚੱਲੇ ਆ ਸ਼ਿਮਲਾ ਘੁੰਮਣ ਤੇ ਅੱਜ ਐਤਵਾਰ ਦਾ ਦਿਨ ਹੈ ਤੇ ਹਲੇ ਤੁਰੇ ਆ, ਪੰਜਾਬ ਪਰਮਾਣੂ ਪਹੁੰਚਣ ਵਾਲੇ ਆ ਤੇ ਨਾਲ ਆਪਣੇ ਬੰਦੇ ਜਾਣ ਵਾਲੀ ਟੀਮ ਆਏ। ਇਹ ਬੰਦੇ ਜੀ ਆਪਣੇ ਜਿਹੜੇ ਨਾਲ ਚੱਲੇ ਆ ਸ਼ਿਮਲੇ ਨੂੰ। ਇਹ ਹੈ ਭਿੰਦਰ ਬਾਈ ਤੇ ਉਧਰ ਆਧਾਰ ਕਾਰਡ ਵਾਲਾ ਬਾਈ ਸਾਹਿਲ, ਇੱਧਰ ਹੈ ਗੋਲਡੀ ਮੁੱਲਾਪੁਰੀਆ।
ਉਹ ਆਧਾਰ ਕਾਰਡ ਵਾਲਾ ਬਾਈ।
ਤੇ ਆ ਆਪਣੀ ਗੱਡੀ ਤੇ ਆਪਾਂ ਹੁਣ ਆਪਾਂ ਚੱਲੇ ਆ। ਪੰਪ ਕਿਹੜਾ ਇਹ?
ਇਹ ਪੰਜਾਬ ਵਾਲਾ ਪੰਪ ਹੈ।
ਪਰਮਾਣੂ ਪੰਜਾਬ ਵਾਲਾ ਬਾਲੇ ਪੰਜਾਬ ਵਾਲੇ ਪੰਪ ਕੋਲ ਪਹੁੰਚੇ ਆ।
ਉਹ ਗੱਡੇ ਚੱਲੇਗਾ
ਤੇ ਪੰਜਾਬ ਤੋਂ ਤੁਰਨ ਤੋਂ ਬਾਅਦ ਆਪਾਂ ਸ਼ਿਮਲੇ ਦੇ ਰਾਹਾਂ ਤੇ ਜਾਂਦੇ ਹੋਏ ਨਾ ਬਿਲਕੁਲ ਪਹਾੜਾਂ ਦੇ ਨੇੜੇ ਹੁੰਦੇ ਜਾਣਾ। ਜਿਉਂ ਜਿਉਂ ਅੱਗੇ ਜਾ ਰਹੇ ਬਸ ਪਹਾੜ ਨੇੜੇ ਹੁੰਦੇ ਜਾਂਦੇ ਆ। ਤੇ ਹੁਣ ਆ ਜਾਣਾ ਸਿੱਧਾ ਆਪਾਂ ਪਰਮਾਣੂ। ਪਰਮਾਣੂ ਪਹਿਲੀ ਲੱਗਦੀ ਹੈ ਪਰਚੀ,
ਪਰਮਾਣੂ ਉੱਪਰ ਹੈ, ਨੀਚੇ ਹੈ?
ਹਾਂ
ਪਰਮਾਣੂ ਉੱਪਰ ਹੈ, ਨੀਚੇ ਹੈ?
ਦੇ
ਪਰਮਾਣੂ ਅੱਗੇ ਜਾ ਕੇ ਹੈ ਬਸ। ਹੁਣ ਪਹਿਲੀ ਪਰਚੀ ਉੱਥੇ ਲੱਗਣੀ ਹੈ। ਇੱਕ ਤਾਂ ਸ਼ਿਮਲਾ ਐਂਟਰੀ ਤੇ ਲੱਗਦੀ ਰਹੇ ਤੇ ਇੱਕ ਉਰੇ ਟੋਲ ਆਉਂਦਾ ਬਸ। ਬਾਕੀ ਤੁਸੀਂ ਰਸਤੇ ਦੇਖ ਸਕਦੇ, ਰਸਤੇ ਬਹੁਤ ਵਧੀਆ ਬਣੇ ਹੋਏ ਆ। ਆਪਾਂ ਹਿਮਾਚਲ 'ਚ ਐਂਟਰੀ ਕਰ ਦੇਣੀ ਹੈ। ਆ ਰਿਹਾ ਹਿਮਾਚਲ ਪ੍ਰਦੇਸ਼ ਵਾਲਾ ਬੋਰਡ। ਤੇ ਹੁਣ ਆਪਾਂ ਪਰਮਾਣੂ ਤੋਂ ਥੋੜੀ ਅੱਗੇ ਜਾ ਕੇ ਇੱਕ ਆ ਜਾਂਦਾ ਟੋਲ, ਤੇ ਟੋਲ ਤੇ ਆਪਾਂ ਕਟਾਣੀ ਪਰਚੀ।
ਸੁੱਤੀ ਪਈ ਮੈਂ
ਕੱਟ ਲਓ ਬਾਈ, ਲੈ ਕੱਟ ਵੀ ਦੇ, ਸੱਤਰ ਰੁਪਏ ਲੈ ਲੈ।
ਮੈਡਮ ਅੱਖਾਂ ਵਿੱਚ ਹੀ ਬੈਠੀ ਉਹ ਕਿਵੇਂ ਕੱਢਦੀ ਪਰਚੀ?
ਦੇਖ ਲੈ, ਐਂ ਕੱਟ ਦੇਣੇ। ਪਰਮਾਣੂ ਤੋਂ ਚੱਲਣ ਤੋਂ ਬਾਅਦ ਆਪਣਾ ਪਹਿਲਾ ਸਟਾਪ ਆਇਆ ਉਰੇ ਧਰਮਪੁਰ ਸ਼ਹਿਰ। ਇਹ ਪਰਮਾਣੂ ਤੋਂ ਥੋੜੀ ਜ਼ਿਆਦਾ ਦੂਰ ਹੈ, ਮਤਲਬ ਦਸ ਕਿਲੋਮੀਟਰ ਅੱਗੇ ਜਾ ਕੇ ਆਉਂਦਾ ਇਹ ਸ਼ਹਿਰ। ਤੇ ਰਸਤੇ ਬਾਕੀ ਯਾਰ ਸ਼ਿਮਲੇ ਨੂੰ ਜਾਣ ਵਾਲੇ ਹੁਣ ਤੱਕ ਤਾਂ ਬਹੁਤ ਵਧੀਆ ਆ ਰਹੇ ਆ। ਦੇਖੋ ਘੈਂਟ ਰਸਤੇ ਬਣੇ ਹੋਏ ਆ, ਸਾਫ ਸੁਥਰੇ। ਤੇ ਅੱਜ ਸੰਡੇ ਕਰਕੇ ਸਾਰੇ ਅੱਜ ਮੈਨੂੰ ਲੱਗਦਾ ਸ਼ਿਮਲੇ ਨੂੰ ਜਾ ਰਹੇ ਘੁੰਮਣ, ਜ਼ਿਆਦਾਤਰ ਜਿਹੜੇ ਰਾਈਡਰ ਆ ਜਿਨ੍ਹਾਂ ਨੂੰ ਮੋਟਰਸਾਈਕਲ ਚਲਾਉਣ ਦਾ ਸ਼ੌਂਕ ਆ। ਦੇਖੋ।
ਲੋ ਜੀ, ਹੁਣ ਆਪਾਂ ਮੱਲਾ ਦਾ ਸ਼ਿਮਲੇ ਦਾ ਅੱਧਾ ਰਸਤਾ ਕੱਢਤਾ ਆ ਤੇ ਹੁਣ ਆਪਾਂ ਕੰਡਾ ਘਾਟ ਪਹੁੰਚ ਗਏ ਤੇ ਉਰੇ ਰੁਕੇ ਆ ਥੋੜਾ ਟਾਈਮ, ਚਾਹ ਚੂ ਪੀਨੇ ਆ, ਫਿਰ ਅੱਗੇ ਨੂੰ ਚੱਲ ਪਾਉਂਦੇ ਆ। ਇੱਥੇ ਆਪਾਂ ਰੁਕੇ ਆ, ਇੱਥੇ ਆਪਾਂ ਇੱਕ ਢਾਬੇ ਤੇ ਚਾਹ ਪੀਣ ਰੁਕੇ ਤੇ ਤੇ ਜਦੋਂ ਆਪਾਂ ਬਾਹਰ ਆ ਕੇ ਦੇਖਿਆ ਤਾਂ ਪਿੱਛੇ ਦਾ ਵਿਊ ਦੇਖੋ ਕਿੱਡਾ ਸੋਹਣਾ ਬਣਿਆ। ਤੇ ਹੁਣ ਆਪਾਂ ਚਾਹ ਚੂ ਪੀ ਕੇ ਅੱਗੇ ਵਧਦੇ ਹਾਂ ਤੇ ਇੱਕ ਵਾਰੀ ਵਿਊ ਦੇਖੋ ਕਿੱਡਾ ਸੋਹਣਾ ਵਿਊ ਬਣਦਾ ਇਹਦੇ ਵਿੱਚ।
ਮਿੱਠਲ ਵਾਲੇ।
ਉੱਪਰ ਨੀਲਾ ਆਸਮਾਨ, ਥੱਲੇ ਪਹਾੜ।
ਆਸਮਾਨ ਚ ਪਾ।
ਕਿਆ ਲੈ ਕੇ ਆਏ ਆ?
ਮੂੰਗਫਲੀ ਲੈ ਆਇਆ। ਮੂੰਗਫਲੀ ਖਾ ਲਓ ਮੂੰਗਫਲੀ।
ਚੱਲ ਕੋਈ ਨਹੀਂ, ਖਾ ਲੋ। ਲੈ ਫੜਾ ਖਾਈਏ।
ਆਲਾ ਮੋਖੜੀ ਚਾਹ ਆਲੇ ਖੰਭਾ ਟੇਢਾ ਕਰਦਾ ਪਿੰਦੇ ਨੇ।
ਇਹ ਪਿੰਦਰ ਨੇ ਖੰਭਾ ਟੇਢਾ ਕਰਤਾ ਭਾਈ। ਆਪਾਂ ਰਸਤੇ ਵਿੱਚ ਜਾ ਰਹੇ ਹਾਂ, ਹਲੇ ਥੋੜਾ ਬਹੁਤਾ ਰੁਕ ਜਾਂਦੇ ਤੇ ਚੱਲ ਪਏ ਨੇ। ਤੇ ਮੌਸਮ ਵੀ ਸੁੱਖਣ ਨਾਲ ਅੱਜ ਬਿਲਕੁਲ ਸਾਫ਼ ਹੈ ਤੇ ਦੇਖ ਸਕਦੇ ਬਾਈ ਤੁਸੀਂ ਵੀ ਰਸਤੇ ਉਰੇ ਬਾਈ ਤਾਰੀਫ ਕਰਨੀ ਬਣਦੀ ਕਿ ਸਾਰੇ ਰਸਤਾ ਸਾਫ਼ ਹੈ, ਕਿਤੇ ਕਿਤੇ ਮਾੜਾ ਮੋਟਾ ਟੁੱਟਿਆ ਵਾ ਹੁੰਦਾ, ਬਾਕੀ ਆਲਮੋਸਟ ਸਾਰਾ ਰਸਤਾ ਘੈਂਟ ਬਣਿਆ ਹੋਇਆ ਆ। ਲੋ ਵੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਆਪਾਂ ਪਹੁੰਚ ਗਏ ਹਾਂ ਸ਼ਿਮਲੇ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਬਾਹਰੋਂ ਬਾਹਰ ਸ਼ਿਮਲਾ ਕਿਵੇਂ ਦਾ ਆ।
ਸ਼ਿਮਲਾ ਸ਼ਹਿਰ।
ਇਹ ਤਾਂ ਕਾਫੀ ਦੂਰ ਪੈਂਦਾ, ਸਹੀ ਗੱਲ ਹੈ।
ਲੋਕੇਸ਼ਨ ਬਹੁਤ ਵਧੀਆ ਲੱਗ ਰਹੀ ਤੇ ਕਿਆ ਵਧੀਆ ਯਾਰ।
ਸਾਹਮਣੇ ਬਰਫ਼ ਪੈਂਦੀ ਜਿਹੜੀ ਪਹਾੜਾਂ ਤੇ ਨਾ।
ਹੂੰ।
ਸਹੀ ਹੈ ਯਾਰ, ਬੜਾ ਪਿਆਰਾ ਯਾਰ ਇਹ ਤਾਂ। ਚਾਰ ਸੌ ਕਿਲੋਮੀਟਰ।
ਇਹ ਕਿਹੜੀ ਹੈ?
ਲੋ ਜੀ, ਸ਼ਿਮਲਾ ਆਪਾਂ ਪਹੁੰਚ ਗਏ ਹਾਂ ਤੇ ਅੱਜ ਆਪਾਂ ਆਪਣੇ ਦਿਖਾਉਂਦੇ ਹਾਂ ਤੁਹਾਨੂੰ ਸ਼ਿਮਲੇ ਦਾ ਪਿੰਡਾਂ ਵਾਲਾ ਏਰੀਆ ਕਿਵੇਂ ਦਾ ਏਰੀਆ। ਆਹ ਦੇਖੋ, ਆਪਾਂ ਇਸ ਟਾਈਮ ਸ਼ਿਮਲਾ ਦੇ ਪਿੰਡ ਸਾਂਗਟੀ 'ਚ ਆਏ ਹੋਏ ਹਾਂ। ਮਾਲ ਰੋਡ ਆ ਜਿਹੜਾ ਉਹ ਸਾਹਮਣੇ ਇਸ ਸਾਈਡ ਰਹਿ ਜਾਂਦਾ ਆ, ਜਿੱਥੇ ਉਹ ਹਨੂੰਮਾਨ ਜੀ ਦੀ ਮੂਰਤੀ ਹੈ, ਇਹਦੇ ਸਾਹਮਣੇ ਬਿਲਕੁਲ ਮਾਲ ਰੋਡ ਆ ਜਾਂਦਾ ਆ। ਇਹ ਆਂਦਾ ਸ਼ਿਮਲੇ ਦਾ ਪਿੰਡਾਂ ਵਾਲਾ ਏਰੀਆ ਜਿੱਥੇ, ਤੇ ਉਹ ਕਿੱਡੀ ਸੋਹਣੀ ਲੋਕੇਸ਼ਨ ਹੈ ਇਹ।
ਜਦੋਂ ਆਪਾਂ ਮਾਲ ਰੋਡ ਦੇ ਥੋੜ੍ਹੀ ਜਿਹੀ ਅੱਗੇ ਜਿਹਨੂੰ ਆਉਂਦੇ ਆ ਨਾ, ਥੋੜ੍ਹੀ ਜਿਹੀ ਅੱਗੇ ਆ ਕੇ ਆਹ ਕੁਝ ਸਟੈਚੂ ਬਣਾਏ ਹੋਏ ਆ, ਜਿਹਦੇ ਵਿੱਚ ਇਹ ਆਪਣੇ ਦੇਸ਼ ਦੇ ਜਿਹੜੇ ਜਵਾਨ ਹੈ, ਇਹ ਇੰਡੀਆ ਦੇ ਤਿਰੰਗੇ ਨੂੰ ਲਾਉਂਦੇ ਇਹਦੇ ਵਿੱਚ। ਬੜਾ ਸੋਹਣਾ ਆ, ਵਧੀਆ ਲੱਗਦਾ ਦੇਖਣ ਨੂੰ ਇਹ ਚੀਜ਼ ਇੱਥੇ। ਹਾਂਜੀ, ਇਹ ਥੱਕਦੇ ਥਕਾਉਂਦੇ ਆਖਿਰਕਾਰ ਆਪਾਂ ਪਹੁੰਚ ਗਏ ਮਾਲ ਰੋਡ ਤੇ। ਤੇ ਜਿਹਦੀ ਬੜੇ ਟਾਈਮ ਤੋਂ ਇੰਤਜ਼ਾਰ ਦਾ, ਇਹ ਮੁੰਡੇ ਕਹਿੰਦੇ ਵੀ ਆ ਚਰਚ ਦੇਖਣੀ ਆ, ਆਹ ਵਾਲੀ ਚਰਚ, ਕਹਿੰਦੇ ਉਹ ਦਿਖੀ ਨਹੀਂ ਹਾਲੇ ਤੱਕ। ਤੇ ਹੁਣ ਆਪਾਂ ਪਹੁੰਚ ਗਏ ਆ ਇੱਥੇ। ਚਲੋ, ਜਿਵੇਂ ਕਿ ਆ ਆਲਾ ਦੁਆਲਾ ਥੋੜਾ ਦੇਖਣ ਨੂੰ ਸੋਹਣਾ ਲੱਗਦਾ ਆ ਤੇ ਉਰੇ ਥੋੜੀ ਜਿਹੀ ਰੌਣਕ ਵੀ ਹੈਗੀ ਹੈ ਤੇ ਬੰਦਾ ਫੋਟੋ ਫੋਟੋ ਵੀ ਖਿੱਚ ਲੈਂਦਾ ਆ। ਤੇ ਬਾਕੀ ਹੁਣ ਦਿਖਾਉਂਦੇ ਹਾਂ ਹੋਰ ਇੱਧਰ ਦਾ ਆਲਾ ਦੁਆਲਾ ਕਿਵੇਂ ਦਾ ਹੈ, ਕਿਵੇਂ ਦਾ ਨਹੀਂ। ਇਹ ਹੈ ਜੀ ਮਾਲ ਰੋਡ ਦਾ, ਜਿਹਦਾ ਇਹਨਾਂ ਨੇ ਸਵੇਰ ਦਾ ਗਾਹ ਪਾਇਆ ਹੋਇਆ ਸੀ ਕਿ ਮਾਲ ਰੋਡ ਦੇਖਣਾ ਆ। ਤੇ ਬਾਕੀ ਯਾਰ ਉਹਦਾ ਕਰਾਊਡ ਬਹੁਤ ਜ਼ਿਆਦਾ ਹਲੇ ਤੇ ਲੋਕ ਫੋਟੋਆਂ ਫੋਟੋਆਂ ਵੀ ਬਥੇਰੇ ਖਿੱਚੀ ਜਾਂਦੇ ਆ ਤੇ ਦੇਖਣ ਨੂੰ ਵੀ ਸੋਹਣਾ ਲੱਗਦਾ ਇਹ।
ਇਹ ਹਾਂ, ਇਹ ਬੰਦਾ ਮਾਲ ਰੋਡ ਕਹਿਣਾ।
ਸਾਫ ਸਫਾਈ ਵੀ ਬਹੁਤ ਵਧੀਆ ਕਰੀ ਹੋਈ ਹੈ। ਤੇ ਹੋਰ ਦੇਖਦੇ ਆ ਕਿਆ ਹੈ ਕਿਆ ਨਹੀਂ। ਜੀ ਲੋ ਵੀ, ਜਿਹੜੀ ਚਰਚ ਆਪਾਂ ਬਾਹਰੋਂ ਦੇਖਦੇ ਸੀਗੇ ਨਾ, ਉਹ ਅੰਦਰੋਂ ਕੁਛ ਐਵੇਂ ਦੀ ਦਿਖਦੀ ਹੈ। ਦੇਖੋ, ਜਿਵੇਂ ਆਪਾਂ, ਮੈਂ ਤਾਂ ਪਹਿਲੀ ਵਾਰ ਦੇਖੀ ਹੈ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਨੇ ਐਵੇਂ ਸੇਮ ਉੱਦਾਂ ਹੀ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ ਤੇ ਸੇਮ ਉਹੀ ਕੁਛ ਹੈ। ਆਹ ਦੇਖੋ।
ਲੈ ਲੈ ਵੀ ਲੈ ਲੈ।
ਚੱਲ ਇਹਨਾਂ ਨੂੰ ਪੁੱਛ ਲੈ ਕੇ ਆਇਆ, ਪੁੱਛ ਲੈ ਘੋੜੇ ਨੇ ਪੁੱਛੀ ਕਿਆ ਹਿਸਾਬ ਦਾ ਬਾਈ? ਇੱਕ ਦਾ ਡੇਢ ਸੌ ਰੁਪਿਆ।
अकेला चलाएगा आदमी? पकड़ के नहीं ले जाना ना, अकेला चलाएगा तो फिर अच्छा लगता है।
ਬੰਦਾ ਕਹਿੰਦਾ ਇੱਕ ਇੱਕ ਦਾ ਡੇਢ ਸੌ ਰੁਪਿਆ, ਡੇਢ ਸੌ ਦੋ ਲਾ ਲੈ। ਇੱਕ ਘੋੜੇ ਦਾ ਡੇਢ ਸੌ ਦਿੰਦੇ ਯਾਰ ਇਹਦਾ।
ਹੈਂ ਬਾਈ ਕਹਿੰਦੇ ਵੀ ਇੱਕ ਘੋੜੇ ਦਾ ਡੇਢ ਸੌ ਰੁਪਿਆ। ਇਹ ਇੱਧਰ ਨੂੰ ਲੈ ਕੇ ਜਾਂਦੇ ਆ, ਜਿਵੇਂ ਕਿ ਉਹ ਇੱਕ ਲੇਡੀਜ਼ ਆਉਂਦੀ ਹੈ।
ਫੋਟੋ ਖਿਚਾਉਣੀ ਹੈ।
ਸ਼ਿਮਲੇ ਤੋਂ ਨਾ ਮਾਲ ਰੋਡ ਤੋਂ ਥੋੜਾ ਜਿਹਾ ਅੱਗੇ ਆ ਕੇ ਨਾ ਕੁਛ ਐਵੇਂ ਦਾ ਬਾਜ਼ਾਰ ਆਉਂਦਾ ਆ ਤੇ ਉੱਥੇ ਐਵੇਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਹੁੰਦੀਆਂ ਆ। ਆਹ ਦੇਖੋ, ਤੇ ਜਿਵੇਂ ਕਿ ਆਹ ਦੇਖੋ ਕਿੱਡਾ ਸੋਹਣਾ ਬਾਜ਼ਾਰ ਇੱਧਰ ਵੀ, ਤੇ ਐਵੇਂ ਦੀ ਚੀਜ਼ਾਂ ਮਿਲਦੀਆਂ।
ਭੁੱਖ ਲੱਗ ਗਈ ਯਾਰ।
ਮਾਲ ਰੋਡ ਘੁੰਮ ਕੇ ਆ ਗਏ ਆਪਾਂ ਵਾਪਸ,
ਮਾਰ ਰੋਡ ਨਹੀਂ, ਮਾਲ ਰੋਡ।
ਤੇ ਹੁਣ ਆਪਾਂ
इस लेवल का प्रोग्राम चल रहा है वहाँ पे।
ਚੱਲਦੇ ਆਂ ਘਰ ਨੂੰ, ਪੰਜਾਬ ਨੂੰ। ਤੇ ਬੱਦਲਵਾਈ ਵੀਰੇ ਬਹੁਤ ਹੋ ਗਈ, ਕਿਤੇ ਮੀਂਹ ਨਾ ਪੈ ਜਾਵੇ, ਤੇ ਟਾਈਮ ਵੀ ਹੋ ਗਿਆ ਹੁਣ। ਤੇ ਵੀਡੀਓ ਨੂੰ ਕਰਦੇ ਆਪਾਂ ਉਰੀ ਸਮਾਪਤ। ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।